ਅੱਜ ਦੀ ਜੋ ਪ੍ਰੈਸ ਕਾਨਫਰੰਸ ਆ ਆਦਰਨੀ ਅਨਿਲ ਸਿੰਘ ਜੀ ਜਨਰਲ ਸੈਕਟਰੀ ਭਾਰਤੀ ਜਨਤਾ ਪਾਰਟੀ ਪੰਜਾਬ ਪ੍ਰਦੇਸ਼ ਤੁਹਾਡੇ ਨਾਲ ਗੱਲਬਾਤ ਕਰਨਗੇ ਨਾਲ ਮੌਜੂਦ ਨੇ ਸੜੇ ਆਦਰਨੀ ਸੀਨੀ ਲੈਗੂ ਪ੍ਰਵੀਨ ਬਾਂਸਲ ਜੀ ਆਦਰਨੀ ਪੁਸ਼ਪਿੰਦਰ ਸਿੰਘ ਜੀ ਮਹਾ ਮੰਤਰੀ ਡਾਕਟਰ ਕਨਕਾ ਜੀ ਔਰ ਪ੍ਰੈਸ ਦੇ ਸਾਡੇ ਸਚੇਵ ਡਾਕਟਰ ਸਤੀ ਜੀ ਸਾਰੇ ਮੌਜੂਦ ਨੇ ਆਨੜੀ ਜਿਹੜੀ 12 ਤਰੀਕ ਨੂੰ ਭਾਰਤੀ ਜਨਤਾ ਪਾਰਟੀ ਦੀ ਮੀਟਿੰਗ ਲੁਧਿਆਣਾ ਚ ਹੋਣ ਜਾ ਰਹੀ ਆ ਉਹਦੇ ਬਾਬਤ ਮੈਂ ਬੇਨਤੀ ਕਰੂੰਗਾ ਅਨਿਲ ਸਿੰਘ ਜੀ ਨੂੰ ਤੁਹਾਡੇ ਨਾਲ ਗੱਲਬਾਤ ਸਾਥੀਓ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣਾ ਕਿ ਸਾਡੇ ਸਾਰਿਆਂ ਵਾਸਤੇ ਬੜੇ ਮਾਣ ਦੀ ਗੱਲ ਹੈ ਕਿ ਰਸ਼ੀਆ ਦਾ ਸਭ ਤੋਂ ਵੱਡਾ ਜਿਹੜਾ ਅਵਾਰਡ ਹੁੰਦਾ ਹੈ ਵੀ ਆਰਡਰ ਆਫ ਸੇਂਟ ਐਂਟਰੀਓ ਦਾ ਅਪੋਸਟਲ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਦਿੱਤਾ ਗਿਆ ਉਹਦੇ ਵਾਸਤੇ ਮੈਂ ਸਮਝਦਾ ਕਿ ਸਾਰੇ 140 ਕਰੋੜ ਦੇਸ਼ ਵਾਸੀਆਂ ਵਾਸਤੇ ਇਹ ਬਹੁਤ ਵੱਡੀ ਮਾਣ ਦੀ ਗੱਲ ਹੈ ਔਰ ਵਧਾਈ ਦੇ ਪੱਤਰ ਉਹਨ ਵਿਸ਼ਾ ਸਾਡਾ ਹੈਗਾ ਕਿ ਅਸੀਂ 12 ਤਰੀਕ ਨੂੰ ਭਾਰਤੀ ਜਨਤਾ ਪਾਰਟੀ ਪ੍ਰਦੇਸ਼ ਦੀ ਐਕਸਟੈਂਡਡ ਵਰਕਿੰਗ ਕਮੇਟੀ ਮੀਟਿੰਗ ਹੋਣ ਜਾ ਰਹੀ ਹੈ ਇੱਕ ਵਰਕਿੰਗ ਕਮੇਟੀ ਹੁੰਦੀ ਐਕਸਟੈਂਡਡ ਵਰਕਿੰਗ ਕਮੇਟੀ ਹੁੰਦੀ ਜਿਹਦੇ ਲਗਭਗ ਸਾਡੇ 3500 ਤੋਂ ਵੱਧ ਡੈਲੀਗੇਟਸ ਉਹਦੇ ਵਿੱਚ ਭਾਗ ਲੈਣਗੇ ਜੀ ਸਾਡੇ ਮੰਡਲ ਪ੍ਰਧਾਨ ਜਨ ਸੈਕਟਰੀ ਲੈ ਕੇ ਜ਼ਿਲ੍ਹੇ ਦੇ ਆਫਿਸ ਬੇਰਰ ਜ਼ਿਲ੍ਹਾ ਦੇ ਮੋਟਿਆਂ ਦੇ ਪ੍ਰਧਾਨ ਫਿਰ ਸਰੇ ਲੋਕ ਸਭਾ ਦੇ ਵਿੱਚ ਜਿਹੜੇ ਸਾਥੀਆਂ ਨੇ ਕੰਮ ਕੀਤਾ ਐਜ਼ ਅ ਇਨਚਾਰਜ ਔਰ ਕਨਵੀਨਰ ਚਾਹੇ ਲੋਕ ਸਭਾ ਦੇ ਹੋਣ ਚਾਹੇ ਵਿਧਾਨ ਸਭਾ ਦੇ ਕਨਵੀਨਰ ਹੋਣ ਜਿਹਨੇ ਐਮਐਲਏ ਦਾ ਚੋਣ ਲੜਿਆ ਅਸੀਂ ਦਾ ਐਮਪੀ ਦਾ ਚੋਣ ਲੜਿਆ ਅਸੀਂ ਐਮਐਲਏਜ਼ ਐਮਪੀਜ਼ ਐਕਸਐਮਐਲਏਜ਼ ਐਕਐਮਪੀਜ਼ ਔਰ ਇਸ ਤਰ੍ਹਾਂ ਕਰਦੇ ਹੋਏ ਅੱਗੇ ਸਪੀਡ ਦਾ ਕੋਰਪਸ ਸਟੇਟ ਦੇ ਆਫਿਸ ਬਰੇ ਸਟੇਟ ਦੇ ਮੋਸ਼ਨ ਨੇ ਪ੍ਰਧਾਨ ਹੀ ਲਗ ਭਾ ਜਿਹੜੀ ਸਾਡੀ ਸਾਰੀ ਸੰਖਿਆ ਲੀ ਗਈ ਹੈ ਜਾਂ ਰਾਸ਼ਟਰਪਤੀ ਅਧਿਕਾਰੀ ਜੋ ਪੰਜਾਬ ਤੋਂ ਨੇ ਇਹ ਸਾਰੀ ਸੰਖਿਆ 3500 ਦੇ ਆਸ-ਪਾਸ ਪੈਂਦੀ ਹੈ ਸੋ ਇੱਕ ਬਹੁਤ ਵੱਡਾ ਜਿਹੜਾ ਹੈਗਾ ਵੈ ਲੋਕਸੋ ਚੋਣਾਂ ਦੇ ਬਾਅਦ ਇੱਕ ਵੱਡੀ ਬੈਠਕ ਹੋਣ ਵਾਲੀ ਹੈ ਸਰ ਉਹਦੇ ਵਿੱਚ ਕੇਂਦਰੀ ਮੰਤਰੀ ਸ਼੍ਰੀ ਭਪਿੰਦਰ ਯਾਦਵ ਵਿਸ਼ੇਸ਼ ਰੂਪ ਚ ਭਗਲੇ ਨੂੰ ਵਸਤੇ ਵਿਧਾਨ ਆ ਰਹੇ ਨੇ ਉਹਨਾਂ ਦੇ ਨਾਲ ਸਾਡੇ ਰਾਸ਼ਟਰੀ ਮਹਾ ਮੰਤਰੀ ਤਰੁਣ ਚੁੱਪ ਜੀ ਰਾਸ਼ਟਰੀ ਉਪਾਧਿਖਸ਼ ਸਰਦਾਨ ਸਿੰਘ ਜੀ ਸਾਡੇ ਸਹਿ ਪਰਿਵਾਰੀ ਔਰ ਰਾਸ਼ਟਰੀ ਸਚਿਵ ਨਿਰਿੰਦਰ ਸਿੰਘ ਰੈਣਾ ਜੀ ਉਸ ਬੈਠਕ ਦੇ ਵਿੱਚ ਰਹਿਣ ਵਾਲੇ ਨੇ ਉਹਨਾਂ ਦੇ ਇਲਾਵਾ ਸਾਡੇ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਲਾਲਪੁਰਾ ਜੀ ਔਰ ਕੇਂਦਰੀ ਮੰਤਰੀ ਰਾਜ ਮੰਤਰੀ ਰਮਨਿਤ ਬਿੱਟੂ ਜੀ ਵੀ ਰਹਿਣ ਵਾਲੇ ਨੇ ਔਰ ਇਸ ਦੀ ਅਧਿਖਤਾ ਜਿਹੜੀ ਕੀ ਹੈ ਸਾਡੇ ਪ੍ਰਦੇਸ਼ ਦੇ ਅਧਿਖ ਸੁਨੀਲ ਜਾਖੜ ਜੀ ਕਰਨ ਵਾਲੇ ਨੇ ਇਸ ਦੇ ਵਿੱਚ ਸੰਗਠਨ ਦੇ ਔਰ ਪੰਜਾਬ ਦੀ ਵਰਤਮਾਨ ਸਥਿਤੀ ਦੇ ਉੱਤੇ ਲੰਬੀ ਚਰਚਾ ਹੋਣ ਵਾਲੀ ਹੈ ਅੱਜ ਪੰਜਾਬ ਕਿਸ ਦੌਰ ਚ ਪਹੁੰਚ ਗਿਆ ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਆ ਕਿਸ ਤਰੀਕੇ ਨਾਲ ਨਸ਼ੇ ਦਾ ਕਾਰੋਬਾਰ ਵਧ ਰਿਹਾ ਕਿਸ ਤਰੀਕੇ ਨਾਲ ਕਾਨੂੰਨ ਵਿਵਸਥਾ ਵਿਸ਼ੇਸ਼ ਕਰਕੇ ਤਰਮਰਾ ਕੇ ਰਹਿ ਗਈ ਹੈ ਕਿਸ ਤਰੀਕੇ ਨਾਲ ਸੈਟਿੰਗਸ ਹੋ ਰਹੀਆਂ ਨੇ ਜਿਹਦਾ ਜਿੱਥੇ ਜੀ ਕਰਦਾ ਜਿਹਨੂੰ ਜੀ ਕਰਦਾ ਆ ਕੇ ਗੋਲੀ ਮਾਰ ਦੇਵੇ ਜਾਂ ਤਲਵਾਰ ਨਾਲ ਵੱਢ ਦੇਵੇ ਉਹ ਸਰਕਾਰ ਦਾ ਓਵਰਆਲ ਜਿਹੜਾ ਫੇਲਿਅਰ ਹੈਗਾ और सारा इस मीटिंग चर्चा का विषय साहन वाला और इसके अलावा प्रधानमंत्री मोदी जी तीसरी बार देश के दे प्रधानमंत्री बने ने एक बहुत लंबे अंतराल बाद दशक के बाद ऐसा मौका आया कि किसी प्रधानमंत्री ने तीसरी बारी प्रधानमंत्री बने हो लगातार पंजाब ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਇਸ ਗੱਲ ਦੀ ਵਧਾਈ ਵੀ ਦਿੰਦੀ ਹੈ। ਔਰ ਇਸ ਵਿੱਚ ਤੇ ਸਰਦਿਆ ਧੰਨਵਾਦ ਪ੍ਰਸਤਾਵ ਵੀ ਆਏਗਾ ਉਹਨਾਂ ਦੇ ਵਧਾਈ ਪ੍ਰਸਤਾਵ ਵੀ ਆਏਗਾ। ਔਰ ਆਗਾਮੀ ਭਾਰਤੀ ਜਨਤਾ ਪਾਰਟੀ ਦੀ ਰੀਤੀ ਔਰ ਨੀਤੀ ਕਿਸ ਤਰੀਕੇ ਨਾਲ ਲਾਗੂ ਕਰਨੀ ਹੈ ਔਰ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਹੋਰ ਕਿਵੇਂ ਮਜ਼ਬੂਤ ਕਰਨਾ ਹੈ। ਇਹ ਸਾਰੇ ਵਿਸ਼ਿਆਂ ਦੇ ਉੱਤੇ ਉਸ ਮੈਟਿੰਗ ਦੇ ਵਿੱਚ ਸਾਡੀ ਚਰਚਾ ਹੋਣ ਵਾਲੀ ਹੈ। ਸੋ ਮੈਂ ਕਹਿ ਸਕਦਾ ਕਿ ਜਿਸ ਤਰੀਕੇ ਨਾਲ ਮੰਡਲ ਪ੍ਰੈਜ਼ੀਡੈਂਟ ਔਰ ਮੰਡਲ ਜਨਰਲ ਸੈਕਟਰੀ ਤੋਂ ਉੱਪਰ ਦੇ ਸਾਰੇ ਲੋਕ ਉੱਥੇ ਹੋਣਗੇ ਇਹ ਸੰਗਠਨਾਤਮਕ ਦ੍ਰਿਸ਼ਟੀ ਦੇ ਨਾਲ ਜਿੱਥੇ ਮਹੱਤਵਪੂਰਨ ਮੀਟਿੰਗ ਹੋਣ ਵਾਲੀ ਹੈ ਉਹਦੇ ਨਾਲ-ਨਾਲ ਪੰਜਾਬ ਦੀ ਰਾਜਨੀਤੀ ਵਾਸਤੇ ਵੀ ਇੱਕ ਬਹੁਤ ਮਹੱਤਵਪੂਰਨ ਮੀਟਿੰਗ ਹੋਣ ਵਾਲੀ ਹੈ। तो चुनाव हो कटे ने अपा सारे देखिए जो भी रिजल्ट आए ने भारतीय जनता पार्टी एक मात्र ऐसी पार्टी है जिरा वोट बैंक जगा वोट शेयर जगा वो ਔਰ ਲਗਭਗ 11 ਤੋਂ 12% ਤੱਕ ਵਧਿਆ। ਜੋ ਇਹ ਦਰਸਾਉਂਦਾ ਹੈਗਾ ਕਿ ਪੰਜਾਬ ਦੇ ਲੋਕ ਹੁਣ ਬਦਲ ਚਾਹੁੰਦੇ ਨੇ ਔਰ ਉਹ ਬਦਲ ਭਾਰਤੀ ਜਨਤਾ ਪਾਰਟੀ ਦੇ ਰੂਪ ਚ ਦੇਖ ਰਹੇ ਹਨ। ਜਿਲ੍ਹੇ ਦਾ ਕਿ ਉਤਨਾਵ ਹੋ ਰਿਹਾ ਅੱਜ ਸ਼ਿਕਲ ਅਗਰਾਨ ਨੂੰ ਵੀ ਤੱਕੇ ਆ ਗਏ ਆ। ਵੀ ਹੁਣ ਚਾਂਦ ਉਹ ਕਿਹੜਾ ਹੈ। ਉਹਦੇ ਸ਼ਹਿਰਿਆਂ ਵੀਡੀਓ ਫਾਇਲ ਕਿ ਕਿਹਨਾਂ ਚਾਂਦ ਬਸਾ ਕਿਸਾ ਦੇਖੋ। ਜਨਰਧਨ ਦਾ ਜਿਹੜਾ ਉਪ ਚਨਾਵ ਹੋ ਰਿਹਾ ਹੈ ਮੈਂ ਸਮਝਦਾ ਕਿ ਜੇ ਪੁਰਾਣੇ ਸਾਥੀ ਜੇ ਜੰਗਸਟਰਸ ਨੇ ਤੇ ਉਹ ਸਮੇਂ ਨਹੀਂ ਦੇਖਿਆ ਹੋਏਗਾ ਹਰਿਆਣਾ ਚ ਇੱਕ ਮਹਿੰਮ ਦਾ ਚੋਣ ਹੋਇਆ ਸੀਗਾ ਜਲੰਧਰ ਦਾ ਉਪ ਚੋਣ ਸਰਕਾਰੀ ਤੰਤਰ ਤੇ ਦੁਰਉਪਯੋਗ ਜਿਸ ਤਰੀਕੇ ਨਾਲ ਕੀਤਾ ਜਾ ਰਿਹਾ ਹੈ ਇਹ ਮੈਨੂੰ ਉਹ ਹਰਿਆਣਾ ਦਾ ਮਹਿੰਮ ਦਾ ਚੋਣ ਯਾਦ ਕਰਾਂਦਾ ਹੈਗਾ ਇਹ ਸੱਤ ਤੱਕ ਗੁੰਡਾਗਰਦੀ ਇਲੈਕਸ਼ਨ ਕਮਿਸ਼ਨ ਨੇ ਸਿੱਧੇ ਸਿੱਧੇ ਗਾਈਡਲਾਈਨਸ ਨੇ ਕਿ ਜੋ ਅਸਵੀਕੈਸੀ ਚੋਣ ਪ੍ਰਚਾਰ ਵਾਸਤੇ ਕਿ 8 ਤਰੀਕ ਨੂੰ ਸਾਰੇ ਜਿਹੜੇ ਆਊਟਸਾਈਡਰਸ ਨੇ ਉਹ ਕਵੈਸਨਸੀ ਛੱਡ ਦੇਣਗੇ ਤੁਸੀਂ ਸਾਰਿਆਂ ਨੇ ਵੀਡੀਓਜ਼ ਦੇਖਿਆ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਨੇਤਾ ਤੋਂ ਲੱਗ ਕੇ ਮੰਤਰੀ ਤੋਂ ਲੱਗ ਕੇ ਸੰਤਰੀ ਤੱਕ ਅੱਜ ਵੀ ਬੂਥਾਂ ਦੇ ਉੱਤੇ ਜਾਲੀ ਵੋਟਾਂ ਪਵਾਉਣ ਦਾ ਕੰਮ ਕਰ ਰਹੇ ਨੇ ਧਾਂਕ ਧਮਕਾਨ ਦਾ ਕੰਮ ਕਰ ਰਹੇ ਨੇ ਔਰ ਜੋ ਵੀ ਹਤਗੰਡਾ ਅਪਣਾਇਆ ਜਾ ਸਕਦਾ ਨਿਮਨ ਤੋਂ ਨਿਮਨ ਸਤਰ ਦਾ ਉਸ ਨੂੰ ਅਪਣਾਦੇ ਹੋਏ ਇਸ ਲੋਕ ਸਭਾ ਐਸੇ ਜਿਹੜੇ ਬਾਇਲੈਕਸ਼ਨ ਹੈ ਵਿਧਾਨ ਸਭਾ ਦਾ ਉਹਨੂੰ ਪ੍ਰਭਾਵਿਤ ਕਰਨ ਦਾ ਪ੍ਰਯਾਸ ਕਰ ਰਹੇ ਨੇ ਲੇਕਿਨ ਮੈਂ ਇੱਕ ਚੀਜ਼ ਦੱਸ ਰਿਹਾ ਵੋਟ ਜਨਤਾ ਨੇ ਪਾਣੀ ਜਿਸ ਤਰ੍ਹਾਂ ਦੇ ਹਾਲਾਤ ਆਮ ਆਦਮੀ ਪਾਰਟੀ ਖੜੇ ਕਰ ਰਹੀ ਹੈ ਔਰ ਜਿਸ ਤਰੀਕੇ ਨਾਲ ਜਲੰਧਰ ਦੇ ਟਿਮਲੀ ਜ਼ੋਨ ਦੇ ਵਿੱਚ ਉਹਨਾਂ ਨੇ ਸਾਰੀ ਕੈਂਪੇਨ ਨੂੰ ਚਲਾਇਆ ਔਰ ਜਿਸ ਤਰੀਕੇ ਨਾਲ ਭਗਵੰਤ ਮਾਨ ਜੀ ਦੇ ਸਟੇਟਮੈਂਟਸ ਆndੀਆਂ ਰਹੀਆਂ ਨੇ

لیکن ਜਿਹੜਾ ਮੀਨ ਜਿੱਥੇ ਜੀਪੀ ਨੂੰ ਪਿਆ ਉਹ ਸੀਗਾ ਰੂਰਲ ਸੈਕਟਰ ਦੇ ਵਿੱਚ ਫਾਰਮਰਸ ਦੇ ਵਿੱਚ ਇਹ ਮੀਟਿੰਗ ਜਿਹੜੀ ਹੁਣ ਕੀਤੀ ਜਾ ਰਹੀ ਹੈ ਉਹਦੇ ਵਿੱਚ ਜਿਹੜੇ ਫੈਕਟਰਸ ਨੇ ਉਹ ਡਿਸਕਸ ਕੀਤੇ ਜਾਣ ਜੇ ਤੇ ਬੈਠਕ ਹੋਏਗੇ ਇਹ ਹੀ ਨਹੀਂ ਸਾਰੇ ਫੈਕਟਰਸ ਡਿਸਕਸ ਕੀਤੇ ਜਾਣਗੇ ਕਿ ਭਾਰਤੀ ਜਨਤਾ ਪਾਰਟੀ ਨੂੰ ਕਿਵੇਂ ਬਦਲਣਾ ਫਾਰਮਰਸ ਨੂੰ ਹੁਣ ਕਿਵੇਂ ਅੱਗੇ ਤੁਸੀਂ ਦੇਖਦੇ ਹੋ ਕਿ ਇਹ ਜਿਹੜਾ ਇਸ਼ੂ ਪਿਆ ਹੈ ਦੇਖੋ ਮੈਂ ਅੱਗੇ ਵੀ ਕਹਿੰਦਾ ਸੀਗਾ ਕਿ ਇਹ ਐਜੀਟੇਸ਼ਨ ਜਾਂ ਇਹ ਜਿਹੜਾ ਇਸ਼ੂ ਹੈਗਾ ਇਹ ਫਾਰਮਰਸ ਦਾ ਇਸ਼ੂ ਨਹੀਂ ਹੈ ਜਿੱਥੇ ਬੰਦੀਆਂ ਦਾ ਇਸ਼ੂ ਹੈ ਔਰ ਜਿੱਥੇ ਬੰਦੀਆਂ ਦੀ ਪੋਲਿਟਿਕਲ ਅਫੀਲੀਏਸ਼ਨ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ ਜਿਓ ਇਮਾਨਦਾਰ ਹੁੰਦੇ ਇਹ ਕਿਸਾਨੀ ਬੇਸ ਦੇ ਵਿੱਚ ਅਲੱਗ-ਅਲੱਗ ਪਾਰਟੀਆਂ ਦੇ ਲੋਕ ਭਾਰਤੀ ਜਨਤਾ ਪਾਰਟੀ ਦਾ ਰਸਤਾ ਨਾ ਰੋਕ ਦੇਵੋ ਲੈਵਲ ਪਲੇਇੰਗ ਫੀਲਡ ਹੋਣੀ ਹੈ ਔਰ ਤੁਸੀਂ ਇੱਥੋਂ ਹੀ ਅੰਦਾਜ਼ਾ ਲਗਾ ਲਓ ਕਿ ਲੈਵਲ ਪਲੇਇੰਗ ਫੀਲਡ ਨਾ ਹੁੰਦੇ ਹੋਈ ਵੀ ਜੇ ਭਾਰਤੀ ਜਨਤਾ ਪਾਰਟੀ 11 ਤੋਂ 12% ਇੰਕਰੀਸ ਕਰ ਸਕਦੀ ਹੈ ਇਹ ਜੇ ਲੈਵਲ ਪਲੇਇੰਗ ਫੀਲਡ ਹੁੰਦਾ ਤੇ ਭਾਰਤ ਜਨਤਾ ਪਾਰਟੀ ਕਿੱਥੇ ਪਹੁੰਚੀ ਹੁੰਦੀ ਇਸ ਤਰੀਜ਼ ਦਾ ਹੁੰਦਾ ਜਰਦਾ ਸ੍ਰੀ ਸਾਹਿਬ ਜਨਤਕ ਵੈਸੇ ਕਿ ਲੋ ਕਿਹੜਾ ਆਲੇ ਜਨਤਕ ਖੂਤ ਦੇਵਾ ਸੀਐਮ ਦਾ ਚੈਲੇਂਜ ਪੂਰੀ ਤਾ ਕੋਈ ਸੀਐਮ ਦਾ ਸਾਹਿਬ ਨਹੀਂ ਹੈ ਤਾਂ ਕੋਈ ਨੁਮਾਇੰਦਾ ਵੀ ਨਹੀਂ ਆਇਆ ਕਿ ਲੱਗਦਾ ਹੈ ਜਨਤਕ ਖੂਤ ਉਹਨਾਂ ਨੂੰ ਆਪਣੇ ਇਹਨਾਂ ਪਹਿਲਾਂ ਜਨਤਕ ਸੁਣਾਉਣੇ ਚਾਹੀਦੇ ਸਾਰੇ ਵੀਡੀਓ ਆਡੀਓ ਦੇਖਿਓ ਜੋ ਉਸ ਆਡੀਓ ਚ ਹੈਗਾ ਉਹ ਸਪਸ਼ਟ ਕਰਦਾ ਹੈਗਾ ਉਸ ਪੈਂਟਾਈਪ ਦੇ ਵਿੱਚ ਕਿ ਆਮ ਆਦਮੀ ਪਾਰਟੀ ਦੇ ਮੰਤਰੀ ਤੋਂ ਲੈ ਕੇ ਸੰਤਰੀ ਤੱਕ ਕਿਸ ਤਰੀਕੇ ਨਾਲ ਵੱਡੇ ਪੈਮਾਨੇ ਤੇ ਪ੍ਰਚਾਰ ਚ ਦੇਖੇ ਨਿਰਦਰ। ਔਰ ਉਹਦੇ ਚ ਕਿਤਨੇ ਕਿਤੇ ਐਕਸੀਪ ਜਿਹੜਾ ਹੈਗਾ ਵਾ ਟਾਪ ਲੀਡਰਸ਼ਿਪ ਤੱਕ ਜਾਂਦਾ ਹੈ। ਸ਼ਿਤਰ ਜੀ ਨੇ ਉਹ ਪੈਂਡਰਾਈਵ ਵਾਸਤੇ ਭਗਵੰਤ ਮਾਨ ਜੀ ਨੂੰ ਖੁੱਲਾ ਸਦਾ ਵੀ ਦਿੱਤਾ ਸੀ। ਔਰ ਭਗਵੰਤ ਮਾਨ ਜੀ ਦੀ ਇੰਤਜ਼ਾਰ ਵੀ ਕੀਤੀ ਕਿ ਤੁਸੀਂ ਆਓ ਔਰ ਪੈਂਟਾਇਬ ਲੈ ਲਓ ਜਿਸ ਤੱਕ ਜਨਤਕ ਕਰਨ ਦਾ ਸਵਾਲ ਹੈ ਅਸੀਂ ਸਾਰੇ ਜਾਣਦੇ ਆ ਕਿ ਚਾਹੇ ਕੁਟਾਰੂ ਚੱਕ ਹੋਣ ਚਾਹੇ ਬਲਕਾਰ ਸਿੰਘ ਹੋਣ ਜਾਂ ਹੋਰ ਹੋਣ ਜਿੰਨੀਆਂ ਵੀ ਆਡੀਓਜ਼ ਜਾਂ ਵੀਡੀਓਜ਼ ਬਾਹਰ ਆਈਆਂ ਇਹਨਾਂ ਨੇ ਕੁਝ ਨਹੀਂ ਕੀਤਾ ਇਸ ਕਰਕੇ ਇਹ ਨਿਰਣਾ ਕੀਤਾ ਗਿਆ ਕਿ ਮੀਡੀਆ ਦੀ ਹਾਜ਼ਰੀ ਚ ਭਗਵੰਤ ਮਾਨ ਦੀ ਹਾਜ਼ਰੀ ਚ ਪਬਲਿਕ ਦੇ ਸਾਹਮਣੇ ਉਹ ਆਡੀਓਸ ਸੁਨਾਈਆਂ ਜਾਣ ਆਪ ਭਗਵੰਤ ਮਾਨ ਉਥੇ ਜਵਾਬ ਦੇਣ ਕਿ ਉਹ ਇਹਨਾਂ ਤੇ ਕੀ ਐਕਸ਼ਨ ਕਰਨਗੇ ਲੇਕਿਨ ਭਗਵੰਤ ਮਾਨ ਨੂੰ ਪਤਾ ਸੀਗਾ ਕਿ ਸਾਡੇ ਪ੍ਰਚਾਰ ਜਿਹੜਾ ਹੈਗਾ ਉਹ ਜਾਗਰ ਹੋਣ ਵਾਲਾ ਹੈ ਇਸ ਕਰਕੇ ਉਹ ਉੱਥੋਂ ਭੱਜ ਗਏ ਦੇਖੋ ਸਿੱਧੀ ਜਾਂਚ ਦਾ ਇੱਕ ਸਿਸਟਮ ਹੈਗਾ ਸਟੇਟ ਰਿਕਮੈਂਡ ਕਰਦੀ ਹੈ ਤਾਂ ਉਦੋਂ ਹੁੰਦਾ ਜਾਂ ਕੋਈ ਐਕਸਟਰਡੀਨਰੀ ਕੋਈ ਇੰਟਰਸਟੇਟ ਆਈਸੂ ਹੋਵੇ। ਲੇਕਿਨ ਇੱਕ ਫੈਡਰਲ ਸਿਸਟਮ ਹੈਗਾ। ਸੀਬੀਏ ਤੋਂ ਸਿੱਧਾ ਟੇਕਓਵਰ ਨਹੀਂ ਕਰਦੀ ਸੀ ਬਈ। ਅਨਲੈਸ ਅੰਟਿਲ ਕੋਈ ਇੰਟਰਸਟੇਟ ਇਸ਼ੂ ਇਨਵੋਲਵ ਹੋ ਜਾਵੇ। ਸੋ ਅਦਰਵਾਈਜ਼ ਜਿਹੜਾ ਹੈਗਾ ਇਟ ਇਸ ਪ੍ਰੈਰੋਗੇਟਿਵ ਆਫ ਦ ਸਟੇਟ ਗਵਰਨਮੈਂਟ ਜੇ ਦੇ ਇਮਾਨਦਾਰ ਨੇ ਤਾਂ ਅਸੀਂ ਕਹਿੰਦੇ ਉਹ ਕਹਿੰਦੇ ਵੀ ਆ ਦੇ ਦੇ ਆਡੀਅਸ ਸੀਬੀਏ ਨੂੰ ਦੇ ਦੇ ਉਹ ਜਾਂਚ ਕਰਾ ਲਓ। ਅਸੀਂ ਤਿਆਰ ਹਾਂ ਉਹਦੇ ਵਾਸਤੇ। ਜੀ ਅੱਜ ਕਿਸਾਨਾਂ ਚੋਂ ਜਿਹੜੀ ਐਸਕੇਪ ਦੀ ਮੀਟਿੰਗ ਹੋਣੀ ਕੋਲ ਲਿਆੜੇ ਦੇ।

ਕੋਲਦਾ ਰੂਨੈ ਮੈਂ ਇਹਦੇ ਬਾਰੇ ਜਾਣਕਾਰੀ ਹੈ ਸਾਡੀ ਇੱਕ ਵਾਰੀ ਬਸੋਫਰ ਤੋਂ ਉੱਠਿਆ ਲੋਕਾਂ ਦਾ ਕਿ ਆਮ ਆਦਮੀ ਪਾਰਟੀ ਬੈਠਿਆ ਹੋਇਆ ਕੋਈ ਵੀ ਆਰਡੀਰ ਫਾੜਉਂਦੇ ਐਸਐਸਫੰਡ ਨੂੰ ਸਾਨੂੰ ਕੇਂਦਰ ਤੋਂ ਨਹੀਂ ਮਿਲਿਆ ਕਿੰਦਾ ਦੇਖ ਰੋਕਿਆ ਨੂੰ ਕਿ ਸਾਡੇ ਕੰਮ ਰੁਕੇ ਹੋਏ ਨੇ ਉਹ ਕੰਮ ਕਰਨਾ ਚਾਹੁੰਦੇ ਨੇ ਜਿਹੜੇ ਪੈਸੇ ਆਏ ਨੇ ਕੇਂਦਰ ਵੱਲੋਂ ਉਹ ਕਿੱਥੇ ਨੇ 438 ਕਰੋੜ ਰੁਪਈਆ ਨੈਸ਼ਨਲ ਹੈਲਥ ਮਿਸ਼ਨ ਦੇ ਤਹਿਤ ਆਇਆ ਮੈਂ ਤੁਹਾਡੇ ਮੱਦੇਨਜ਼ਰ ਚੈਲੰਜ ਕਰਦਾ ਮੈਨੂੰ 1 ਰੁਪਿਆ ਦਿਖਾ ਦਿਓ 438 ਕਰੋੜ ਦਾ ਜਿਸ ਪਰਪਸ ਲਈ ਆਇਆ ਉਹ ਆਇਆ ਸੀ ਟੀਵੀ ਦੇ ਵਾਰਡਸ ਬਣਾਉਣ ਵਾਸਤੇ ਉਹ ਆਇਆ ਸੀਗਾ ਐਕਸ-ਰੇ ਮਸ਼ੀਨਾਂ ਖਰੀਦਣ ਵਾਸਤੇ ਉਹ ਆਇਆ ਸੀ ਟੈਸਟਿੰਗ ਲੈਬ ਬਣਾਉਣ ਵਾਸਤੇ ਉਹ ਆਇਆ ਸੀ ਹਸਪੀਟਲ ਜਿਹੜੀ ਡਿਸਪੈਂਸਰੀ ਆਈ ਗਈਆਂ ਉਹਨਾਂ ਦਾ ਇਨਫਰਾਸਟ੍ਰਕਚਰ ਨੂੰ ਅਪਗ੍ਰੇਡ ਕਰਨ ਵਾਸਤੇ ਮੈਨੂੰ ਦੱਸ ਦਿਓ ਇਹਨਾਂ ਪੂਰੇ ਪੀਰੀਅਡ ਦੇ ਵਿੱਚ ਉਹ 438 ਕਰੋੜ ਜਿਹੜਾ ਕੀ 150 ਕਰੋੜ ਆਣਾ ਸੀ 438 ਕਰੋੜ ਦੀ ਪਹਿਲੀ ਕਿਸ਼ਤ ਆਈ ਸੀ ਦੇਖੋ ਉਹਦਾ ਇੱਕ ਪਾਸੇ ਨਾਲ ਖਰਚ ਨਹੀਂ ਕੀਤਾ ਸੈਂਟਰ ਦਾ ਕੋਈ ਫੰਡ ਆਏਗਾ ਉਹ ਇੱਕ ਪਾਰਟिकुलर ਪਰਪਸ ਲਈ ਆਉਂਦਾ ਕਿ ਇਸ ਪਰਪਸ ਲਈ ਤੁਸੀਂ ਖਰਚ ਕਰਨਾ ਜੇ ਤੁਸੀਂ ਉਸ ਤੇ ਖਰਚ ਨਹੀਂ ਕਰੋਗੇ ਜੋ ਪਹਿਲੀ ਕਿਸ਼ਤ ਆਈ ਉਹਦਾ ਹਸਾਬ ਨਹੀਂ ਦਿਓਗੇ ਤੇ ਅਗਲੀ ਕਿਸ਼ਤ ਨਹੀਂ ਆਣੀ ਇਹਦੇ ਵਾਸਤੇ ਪੂਰਨਤਾ ਭਗਵੰਤ ਮਾਨ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਜ਼ਿੰਮੇਵਾਰ ਹੈ ਇਸ ਦੇ ਕਾਰਨ ਕੇਂਦਰ ਪੈਸਾ ਦੇਣਾ ਚਾਹੁੰਦਾ ਹੈ ਲੇਕਿਨ ਇਹ ਪਿਛਲਾ ਹਿਸਾਬ ਨਾ ਦੇ ਕੇ ਜਾਣ ਕੇ ਰੋੜੇ اٹਕਾਣਾ ਚਾਹੁੰਦੇ ਨੇ ਕੋਈ ਕੰਮ ਕਰਨਾ ਇਹਨਾਂ ਨੂੰ ਆਂਦਾ ਨਹੀਂ ਕੰਮ ਕਰਨਾ ਚਾਹੁੰਦੇ ਨਹੀਂ ਔਰ ਸਿਰਫ ਹਾਇ ਤੋਬਾ ਮਚਾ ਕੇ ਵੀ ਕਹਿੰਦੇ ਤੁਸੀਂ ਛੱਡ ਦੇ ਸਾਰੀ ਮੈਂ ਪੁੱਛਣਾ ਚਾਹਨਾ ਤੁਸੀਂ ਇਸ ਫੰਡ ਦੀ ਤੇ ਗੱਲ ਕਰਦੇ ਹੋ ਜਿਹੜਾ ਕੇਂਦਰ ਨੇ ਪੰਜਾਬ ਵਾਸਤੇ ਲੁਧਿਆਣੇ ਵਾਸਤੇ ਖਾਸ ਕਰਕੇ ਟੈਕਸਟਾਈਲ ਪਾਰਕ ਭੇਜਿਆ ਸੀਗਾ 1000 ਕਰੋੜ ਰੁਪਏ ਨਾਲ ਭੇਜਿਆ ਸੀਗਾ ਉਹ ਕਿੱਥੇ ਹੈ ਪੰਜਾਬ ਸਰਕਾਰ ਨੇ ਉਸ ਨੂੰ ਲੈਣ ਤੋਂ ਮਨਾ ਕਰ ਦਿੱਤਾ ਉਹ ਵਾਪਸ ਕਰ ਦਿੱਤਾ

ਇਹੋ ਚੋਣਾਂ ਆਂਦੀ ਰਹਿੰਦੀਆਂ ਨੇ ਚੋਣਾਂ ਦੇ ਕੇ ਹਰ ਜਿੱਤ ਕਰਦੀ ਰਹਿੰਦੀਆਂ ਨੇ ਜੇ ਉਹਨਾਂ ਡਾਕ ਸਭਾ ਦੇ ਸੀ ਚੋਣਾਂ ਦੇਖੇ ਨੇ ਲੁਧਿਆਣੇ ਦੇ ਸੀ 95 66 ਫਾਰਸਾਂ ਚ ਲੀਡ ਕੀਤਾ ਅਸੀਂ ਆਉਣ ਵਾਲੇ ਚੋਣਾਂ ਵਾਸਤੇ ਮੇਰ ਬਣਾਵਾਗੇ ਸਾਰੇ ਕਿਤੇ ਵੀ ਚਾਹੇ ਅੰਮ੍ਰਿਤਸਰ ਹੋਵੇ ਚਾਹੇ ਜਲੰਧਰ ਹੋਵੇ ਚਾਹੇ ਪਟਿਆਲਾ ਹੋਵੇ ਅਸੀਂ ਸਾਰੀਆਂ ਥਾਵਾਂ ਤੇ ਲੀਡ ਕੀਤਾ ਔਰ ਆਉਣ ਵਾਲੇ ਨਗਰ ਕਮ ਚੋਣ ਭਾਰਤੀ ਜਨਤਾ ਪਾਰਟੀ ਇਹ ਜਿੱਤਣ ਵਾਲੀ ਹੈ ਆਪਣੇ ਮੇਰ ਬਣਾਉਣ ਵਾਲੀ ਹੈ ਇਸੇ ਕਰਕੇ ਆਮ ਆਦਮੀ ਪਾਰਟੀ ਚੋਣ ਨਹੀਂ ਕਰਾਦੀ ਬਹੁਤ ਬਹੁਤ ਧੰਨਵਾਦ